Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਕੌਮੀ ਇਨਸਾਫ ਮੋਰਚੇ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਮੁੜ ਤੋਂ ਇਸ ਮੋਰਚੇ ਨੂੰ ਸਟਰੋਂਗ ਕੀਤਾ ਜਾਵੇ ਔਰ ਨਾਲ ਦੇ ਨਾਲ ਲੋਕਾਂ ਨੂੰ ਮੁੜ ਤੋਂ ਇੱਧਰ ਵੱਲ ਧਿਆਨ ਲਿਆਇਆ ਜਾਵੇ। ਇਸ ਵਕਤ ਸਾਡੇ ਨਾਲ ਪਾਲ ਸਿੰਘ ਫਰਾਂਸ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਜਿਸ ਵਕਤ ਅਸੀਂ ਮੋਰਚੇ ਦੀ ਗੱਲ ਕਰਦੇ ਹਾਂ, ਲਗਭਗ 1 ਸਾਲ ਹੋ ਚੱਲਿਆ ਆ ਜਿਸ ਵਕਤ ਇਹ ਮੋਰਚਾ ਇੱਥੇ ਲਗਾਇਆ ਗਿਆ ਸੀ। ਹੁਣ ਦੁਬਾਰਾ ਤੋਂ ਮੋਰਚੇ ਨੂੰ ਸਟਰੋਂਗ ਕਰਨ ਦੇ ਲਈ, ਐਕਟਿਵ ਕਰਨ ਦੇ ਲਈ ਕੀ ਕੀ ਚੀਜ਼ਾਂ ਮੁੜ ਤੋਂ ਕੀਤੀਆਂ ਜਾ ਰਹੀਆਂ ਨੇ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਸਾਡੀ ਸਾਰੀ ਟੀਮ ਇੱਥੇ ਬੈਠੀ ਹੈ, ਕੁਝ ਵੀਰ ਚਲੇ ਵੀ ਗਏ ਨੇ। ਅੱਜ ਮੀਟਿੰਗ ਵੀ ਕੀਤੀ ਹੈ। ਇੱਕ ਤਾਂ 7 ਜਨਵਰੀ ਨੂੰ, ਅੱਜ ਤੋਂ 5 ਦਿਨ ਬਾਅਦ, ਕੌਮੀ ਇਨਸਾਫ਼ ਮੋਰਚੇ ਲੱਗੇ ਨੂੰ ਪੂਰਾ 1 ਸਾਲ ਹੋਣਾ ਹੈ। ਉਸ ਦਿਨ ਅਸੀਂ ਬਹੁਤ ਵੱਡੀ ਇਕੱਤਰਤਾ ਕਰ ਰਹੇ ਹਾਂ ਜੀ। ਇੱਥੇ ਦੱਸਾਂਗੇ ਵੀ ਅਸੀਂ ਹੁਣ ਤੱਕ ਕੀ ਕੀ ਉਪਲਬਧੀਆਂ ਕੀਤੀਆਂ, ਅਸੀਂ ਕਿਉਂ ਬੈਠੇ ਇੱਥੇ 1 ਸਾਲ ਤੋਂ, ਕਿੱਦਾਂ ਦੀ ਡਿਸਪਲਿਨ ਦੇ ਵਿੱਚ 26 ਜਨਵਰੀ, 15 ਅਗਸਤ ਤੇ ਵੱਡੇ ਪ੍ਰੋਗਰਾਮ ਕੀਤੇ, ਲੱਖਾਂ ਦਾ ਇਕੱਠ ਕੀਤਾ, ਕੋਈ ਭੰਨ ਤੋੜ ਨਹੀਂ ਹੋਈ, ਕੋਈ ਪਰੇਸ਼ਾਨੀ ਨਹੀਂ। 2 ਮਾਰਚ ਕੱਢੇ ਨੇ। ਹੁਣ 7 ਜਨਵਰੀ ਨੂੰ ਜਿਹੜਾ ਵੱਡਾ ਪ੍ਰੋਗਰਾਮ ਸਾਲਾਨਾ ਹੋ ਰਿਹਾ, ਉਹਦੇ ਵਿੱਚ ਸਾਰੇ ਹੀ ਪੰਜਾਬ ਤੋਂ, ਦੇਸ਼ ਵਿਦੇਸ਼ ਤੋਂ ਸੰਗਤਾਂ ਆ ਰਹੀਆਂ ਨੇ। ਅਸੀਂ ਦੱਸਾਂਗੇ ਕਿਹੜੀਆਂ ਕਿਹੜੀਆਂ ਹਜੇ ਤੱਕ ਸਾਡੀਆਂ ਮੰਗਾਂ ਨਹੀਂ ਮੰਨ ਹੋਈਆਂ, ਉਹ ਕਿਵੇਂ ਮੰਨ ਹੋਵੇਗੀਆਂ, ਜਿਹੜੇ ਸਾਡੇ ਬੰਦੀ ਸਿੰਘ ਆ ਕਿੱਦਾਂ ਜਲਦੀ ਰਿਹਾ ਹੋ ਸਕਦੇ। ਸੰਗਤ ਨੂੰ ਦੱਸਾਂਗੇ ਕੀ ਕੀ ਅਸੀਂ ਇਸ ਮੋਰਚੇ ਤੋਂ ਸਿੱਖਿਆ। ਦੂਸਰਾ, ਅਸੀਂ 7 ਜਨਵਰੀ ਵਾਸਤੇ ਤੁਹਾਡੇ ਮਾਧਿਅਮ ਥਰੂ, ਪ੍ਰੈਸ ਥਰੂ ਬੇਨਤੀ ਕਰਨੀ ਚਾਹੁੰਦੇ ਹਾਂ, ਜਿੱਥੇ ਵੀ ਦੇਸ਼ ਵਿਦੇਸ਼ ਵਿੱਚ ਸੰਗਤਾਂ ਬੈਠੀਆਂ, ਉਹ ਨਹੀਂ ਆ ਸਕਦੇ, ਉਹਨਾਂ ਦੀ ਮਜਬੂਰੀ ਹੈ, ਉਹ ਘੱਟ ਤੋਂ ਘੱਟ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਾਮ ਨੂੰ ਰਹਿਰਾਸ ਤੋਂ ਬਾਅਦ ਉਹ ਅਰਦਾਸ ਕਰਨ ਇਸ ਹੱਕ ਸੱਚ ਦੀ ਲੜਾਈ ਦੀ, ਕੌਮੀ ਇਨਸਾਫ਼ ਮੋਰਚੇ ਚੜ੍ਹਦੀ ਕਲਾ ਲਈ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ, ਜਿਹੜੇ 30 30 35 35 ਸਾਲ ਤੋਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਉਹ ਆਪਣਾ ਮਾੜਾ ਕੰਮ ਕਰਕੇ, ਕੁਕਰਮ ਕਰਕੇ ਨਹੀਂ, ਪੰਥ ਦੀ ਖਾਤਰ, ਕੌਮ ਦੀ ਖਾਤਰ, ਗੁਰੂ ਦੀ ਖਾਤਰ, ਸਿੱਖੀ ਦੀ ਖਾਤਰ, ਵਿਰਸੇ ਦੀ ਖਾਤਰ ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਗਾਲ ਦਿੱਤੀਆਂ, ਉਹਦੇ ਵਾਸਤੇ ਅਰਦਾਸ ਜ਼ਰੂਰ ਕਰਨ। ਇੱਕ ਬੇਨਤੀ ਜ਼ਰੂਰ ਆ ਕਿ ਇਹਦੇ ਨਾਲ ਹੀ ਅਸੀਂ 11 ਦਾ ਪ੍ਰੋਗਰਾਮ ਰੱਖਿਆ, ਉਹ ਮਾਰਚ ਰੱਖਿਆ। 11 ਤਰੀਕ ਨੂੰ ਫਤਿਹਗੜ੍ਹ ਸਾਹਿਬ, ਜਿਹੜੀ ਸ਼ਹੀਦਾਂ ਦੀ ਚਰਨ ਛੂਹ ਪ੍ਰਾਪਤ ਧਰਤੀ ਹੈ, ਉੱਥੋਂ ਮਾਰਚ ਕੱਢਿਆ। ਇਹ ਸਾਰੇ ਪ੍ਰੋਗਰਾਮ ਆ ਲੋਕਾਂ ਵਿੱਚ ਚੇਤਨਤਾ ਲਿਆਉਣ ਦੇ, ਲੋਕਾਂ ਵਿੱਚ ਜਾਗਰਤਾ ਲਿਆਉਣ ਦੇ, ਵੀ ਸਾਡਾ ਇਹ ਸੰਵਿਧਾਨਕ ਹੱਕ ਹੈ। ਜਦੋਂ ਰਾਸ਼ਟਰਪਤੀ, ਪ੍ਰਾਈਮ ਮਿਨਿਸਟਰ, CM ਜਦੋਂ ਮੰਨੇ ਨਾ ਸਾਡੀਆਂ ਗੱਲਾਂ, ਅਸੂਲੀ ਗੱਲਾਂ ਨਾ ਮੰਨੇ, ਹੱਕੀ ਗੱਲਾਂ ਨਾ ਮੰਨੇ, ਉਦੋਂ ਫਿਰ ਸਾਡੇ ਕੋਲ ਸੰਵਿਧਾਨਕ ਹੱਕ ਆ ਕਿ ਅਸੀਂ ਉਹ ਰੋਸ ਮਾਰਚ ਕਰੀਏ, ਰੋਸ ਕਰੀਏ।
ਰਾਣਾ ਸਾਹਿਬ, ਰੋਸ ਮਾਰਚ ਜਿਹੜਾ 11 ਤਰੀਕ ਨੂੰ ਤੁਸੀਂ ਕਰਨਾ, ਫਤਿਹਗੜ੍ਹ ਸਾਹਿਬ ਤੋਂ ਸ਼ੁਰੂਆਤ ਹੋਏਗੀ ਇਹਦੀ, ਕੀ ਇਹਦਾ ਪੂਰਾ ਰੋਡ ਮੈਪ ਤਿਆਰ ਹੋ ਚੁੱਕਾ ਹੈ ਕਿ ਕਿੱਥੋਂ ਕਿੱਥੋਂ ਚੱਲੇਗਾ ਇਹ ਮਾਰਚ ਔਰ ਇਹਦੇ ਵਿੱਚ ਕਿਸ ਤਰੀਕੇ ਦੇ ਨਾਲ, ਕਿਉਂਕਿ ਪੀਸਫੁਲ ਪ੍ਰੋਟੈਸਟ ਕਰਨਾ ਹੈ, ਪੀਸਫੁਲ ਮਾਰਚ ਕਰਨਾ ਹੈ, ਤੇ ਉਹਦਾ ਸਾਰੀਆਂ ਚੀਜ਼ਾਂ ਤਿਆਰੀਆਂ ਹੋ ਚੁੱਕੀਆਂ ਤੁਹਾਡੇ ਵੱਲੋਂ? ਕਿਉਂਕਿ ਬਾਰ-ਬਾਰ ਇਲਜ਼ਾਮ ਤੁਹਾਡੇ ਉੱਤੇ ਲੱਗਦੇ ਰਹੇ ਨੇ ਕਿ ਪੀਸ ਨੂੰ ਜਿਹੜਾ ਹੈ ਡਿਸਟਰੋਏ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਮੋਹਾਲੀ 'ਚ ਹੋਇਆ ਸੀਗਾ।
ਅਸੀਂ ਕਦੀ ਵੀ ਪੀਸ ਨੂੰ, ਸ਼ਾਂਤੀ ਨੂੰ ਡਿਸਟਰਾਏ ਨਹੀਂ ਕਰਦੇ, ਨਾ ਸਾਡੀ ਇੱਛਾ ਵਾ ਵੀ ਲੋਕਾਂ ਨੂੰ ਅਸੀਂ ਪਰੇਸ਼ਾਨ ਕਰੀਏ। ਅਸੀਂ ਸਾਰਾ ਚੌਕਆਊਟ ਕੀਤਾ ਵੀ ਕਿੱਥੋਂ ਲੋਕ ਡਿਸਟਰਬ ਨਹੀਂ, ਤੇ ਉਹ ਅਸੀਂ ਮਾਰਚ ਕਰਨਾ, ਪਰ ਇਹਦੀ ਅਸੀਂ ਡਿਕਲੇਅਰ ਹੈ ਜਿਹੜਾ ਉਹ 7 ਨੂੰ ਕਰਾਂਗੇ, ਜਿਹੜਾ ਰੋਡ ਮੈਪ ਹੈ ਇੱਥੋਂ ਇੱਥੇ ਜਾਣਾ। ਅਸੀਂ ਕਦੀ ਨਹੀਂ ਚਾਹੁੰਦੇ, ਅਸੀਂ ਪਬਲਿਕ ਦੇ ਬੰਦੇ ਆ, ਲੋਕਾਂ ਵਿੱਚ ਰਹਿਣ ਵਾਲੇ ਬੰਦੇ ਆ, ਅਸੀਂ ਚਾਹੁੰਦੇ ਨਹੀਂ ਕਿ ਆਮ ਨਾਗਰਿਕ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਹੋਵੇ, ਕਿ ਸਾਨੂੰ ਤਕਲੀਫ ਹੁੰਦੀ ਆ ਕਿਸੇ ਤਰ੍ਹਾਂ ਦੀ ਤਾਂ ਲੋਕਾਂ ਨੂੰ ਵੀ ਹੁੰਦੀ, ਅਸੀਂ ਕਦੀ ਨਹੀਂ ਚਾਹੁੰਦੇ। ਪਰ ਸਾਡਾ ਰੋਸ ਮਾਰਚ ਕਰਨ ਦਾ ਤੇ ਅਸੀਂ ਉਹ ਲੋਕਾਂ ਨੂੰ ਵੀ ਜਗਾਉਣਾ ਚਾਹੁੰਦੇ ਆ ਜਿਹੜੇ ਨਿੱਘ ਦੇ ਵਿੱਚ ਇਸ ਟਾਈਮ ਸੁੱਤੇ ਨੇ, ਤੇ ਇੱਕ ਉਹ ਲੋਕ ਨੇ ਜਿਹੜੇ ਇਸ ਪੰਜਾਬ ਦੀ ਆਪਣੀ ਹਿਸਟਰੀ ਜਵਾਨੀਆਂ ਗਾਲ ਕੇ ਜੇਲ੍ਹਾਂ ਵਿੱਚ ਬੰਦ ਨੇ, ਤੇ ਜਿਹੜੀਆਂ ਮਾਵਾਂ ਭੈਣਾਂ 30-30 32-32 ਸਾਲ ਤੋਂ ਧੀਆਂ ਪਤਨੀਆਂ ਆਪਣਿਆਂ ਨੂੰ ਉਡੀਕ ਰਹੀਆਂ ਵੀ ਸਾਡਾ ਕਦੋਂ ਘਰ ਆਏਗਾ, ਜਿਹੜੇ ਇੰਨੇ ਚਿਰ ਤੋਂ ਉਡੀਕਦੀਆਂ, ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜੀਆਂ ਥੋੜ੍ਹੀ ਜਿਹੀ ਤਕਲੀਫ ਮੰਨਦੀਆਂ ਸਾਡਾ ਰਸਤਾ ਥੋੜ੍ਹੇ ਚਿਰ ਲਈ ਬੰਦ ਹੋ ਗਿਆ, ਉਹਨਾਂ ਨੂੰ ਉਹਨਾਂ ਬਾਰੇ ਵੀ ਸੋਚਣਾ ਚਾਹੀਦਾ ਕਿ ਉਹ ਵੀ ਧੰਨ ਦੀਆਂ ਨੇ ਜਿਹੜੀਆਂ ਆਪਣਿਆਂ ਨੂੰ ਇੰਨੇ ਚਿਰ ਤੋਂ ਉਡੀਕ ਰਹੀਆਂ ਨੇ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਤੋਂ ਕਹਿਣਾ ਜੇ ਕਿਸੇ ਦਿਨ ਕੋਈ ਥੋੜ੍ਹੀ ਵਾਲੀ ਤਕਲੀਫ ਵੀ ਹੁੰਦੀ ਆ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਆਹ ਪਰੇਸ਼ਾਨੀ ਹੋ ਰਹੀ ਸੀ, ਰਸਤਾ police ਨੇ ਆਪ ਹੀ ਰੋਕਿਆ, ਬੰਦ ਕੀਤਾ ਸੀ, ਆਪ ਹੀ ਖੋਲ੍ਹ ਦਿੱਤਾ। ਅਸੀਂ ਕੋਈ ਤੰਗੀ ਨਹੀਂ ਕਰਨੀ ਚਾਹੁੰਦੇ, ਪਰ ਅਸੀਂ ਲੋਕਾਂ ਵਿੱਚ ਚੇਤਨਤਾ ਲਿਆਉਂਦੇ ਵੀ ਇਹ ਦੁਨੀਆ ਦੇ ਲੋਕੋ, ਪੰਜਾਬੀਓ ਲੁੱਟੇ ਗਏ ਤੁਸੀਂ, ਤੁਸੀਂ ਪੁੱਟੇ ਗਏ, ਤੁਸੀਂ ਪੱਟੇ ਗਏ। ਅੱਜ 250 ਦੀ ਕਰੀਬ ਰੋਜ਼ ਬੱਚਾ ਜਾ ਰਿਹਾ ਬਾਹਰ, 30,000 ਕਰੋੜ ਦੇ ਕਰੀਬ ਜਿਹੜਾ ਸਾਲਾਨਾ ਉਹਨਾਂ ਦਾ ਜਿਹੜਾ ਲੋਨ ਉਹ ਚੁੱਕ ਰਹੇ ਨੇ ਸਾਡੇ ਨੌਜਵਾਨ। ਕੋਈ ਨੌਜਵਾਨ ਇੱਥੇ ਰਹਿਣ ਨੂੰ ਤਿਆਰ ਨਹੀਂ। ਸਾਡਾ ਕੋਈ IPS, IAS, IFS ਅਫਸਰ ਨਹੀਂ ਬਣ ਰਿਹਾ, ਲਾਈਨ ਹੀ ਸਾਡੀ ਖਤਮ ਹੋ ਗਈ। ਜਿਨ੍ਹਾਂ ਨੇ ਮੁਲਕ ਚਲਾਉਣਾ ਉਹ ਸਾਰੇ ਵਿਦੇਸ਼ ਵਿੱਚ ਜਾ ਰਹੇ ਨੇ, ਸਾਡਾ ਸਰਮਾਇਆ ਬਾਹਰ ਜਾ ਰਿਹਾ, ਸਾਡਾ ਜਿਹੜਾ ਪੰਜਾਬ ਦਾ ਪਾਣੀ ਲੁੱਟਿਆ ਗਿਆ, ਸਾਡੇ ਕੋਲ ਪਾਣੀ ਨਹੀਂ ਰਿਹਾ ਪੀਣ ਜੋਗਾ, ਜਾਂ ਤਾਂ ਲੁੱਟ ਲਿਆ ਗਿਆ ਜਾਂ ਗੰਦਾ ਹੋ ਗਿਆ, ਹਵਾ ਪ੍ਰਦੂਸ਼ਿਤ ਹੋ ਗਈ, ਸਾਡੀ ਧਰਤੀ ਨਸ਼ੇੜੀ ਹੋ ਗਈ, ਹਰੇ ਗ੍ਰੀਨ ਲੈਵਲ ਨੂੰ ਇੱਥੇ ਸਾਡੇ ਪੰਜਾਬ ਨੂੰ ਤਾਂ ਬਰਬਾਦ ਕਰ ਦਿੱਤਾ, ਤੇ ਦੂਸਰੀ ਸਾਡਾ ਸਮਾਜ ਬਰਬਾਦ ਕਰਤਾ, ਜਿਹਦਾ ਸਮਾਜ ਦੀ ਗਿਣਤੀ ਨਹੀਂ, ਦੂਸਰੇ ਸਟੇਟਾਂ ਤੋਂ ਆ ਕੇ ਇੱਥੇ ਬੰਦੇ ਵਸ ਨੇ, ਸਾਡੀ ਜਿਹੜੀ ਕਲਚਰ ਸੱਭਿਆਚਾਰ ਨੂੰ ਖਤਰਾ। ਇਹ ਅਸੀਂ ਲੋਕਾਂ ਵਿੱਚ ਜਾਗਰੂਕਤਾ ਲਿਆਵਾਂਗੇ ਵੀ ਅਸੀਂ ਤੁਹਾਡੇ ਲਈ ਕੰਮ ਕਰ ਰਹੇ ਹਾਂ। ਤੇ ਬੰਦੀ ਸਿੰਘਾਂ ਬਾਰੇ ਅਸੀਂ ਦੱਸਣਾ ਚਾਹੁੰਦੇ ਹਾਂ, ਜਥੇਦਾਰ ਜਗਤਾਰ ਸਿੰਘ ਹਮਾਰਾ ਹਾਥੀ ਦਾ ਪੈਰ ਆ, ਹਾਥੀ ਦੇ ਪੈਰ 'ਚ ਕਿੰਨੇ ਕੀੜੇ ਮਕੌੜੇ ਆ ਜਾਂਦੇ ਨੇ। ਇਹ ਕੀੜੇ ਮਕੌੜੇ ਨੇ ਜਿਹੜੀ ਕਰਪਸ਼ਨ ਆ, ਜਿਹੜੀ ਗੈਂਗਵਾਰ ਆ, ਜਿਹੜੀ ਨਸ਼ਿਆਂ ਦੀ ਤਸਕਰੀ ਆ, ਇਹ ਸਾਰੀ ਖਤਮ ਹੋ ਜਾਣੀ ਆ। ਇਸ ਕਰਕੇ ਅਸੀਂ ਸਾਰਾ ਸਾਡਾ ਜ਼ੋਰ ਲੱਗਾ, ਇਸ ਸੰਗਤਾਂ ਨੂੰ ਅਪੀਲ ਕਰਦੇ ਕਿ ਆਪਾਂ ਉਸ ਸ਼ੇਰ ਨੂੰ ਉਸ ਜਿਹੜੇ ਇੰਨੇ ਚਿਰ ਤੋਂ ਸਬਰ ਨਾਲ ਬੈਠਾ ਤੇ ਉਹਦੀ ਟੀਮ ਨੂੰ ਆਪਾਂ ਬਾਹਰ ਕੱਢੀਏ, ਤਾਂ ਕਿ ਉਹ ਇਹ ਜਿਹੜਾ ਸਾਰਾ ਜਿਹੜਾ ਇਹਨਾਂ ਦਾ ਗੰਦਾ ਤਾਣਾ ਬਾਣਾ ਵਾ, ਉਹ ਖਤਮ ਕਰੀਏ।
ਬਿਲਕੁਲ, ਦੇਖੋ, ਅਸੀਂ ਗੱਲਬਾਤ ਕਰ ਰਹੇ ਸੀਗੇ ਪਾਲ ਸਿੰਘ ਫਰਾਂਸ ਜੀ ਦੇ ਨਾਲ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਹੁਣ ਮੋਰਚੇ ਨੂੰ ਮੁੜ ਤੋਂ ਸੁਰਜੀਤ ਕਰਨ ਦੇ ਲਈ ਇੱਕ 7 ਤਰੀਕ ਨੂੰ ਸਾਰਿਆਂ ਨੂੰ ਸੱਦਿਆ ਗਿਆ ਹੈ ਕਿ ਇੱਕ ਸਾਲ ਪੂਰਾ ਹੋਣ ਜਾ ਰਿਹਾ ਹੈ ਤੇ ਮੋਰਚੇ ਤੇ ਪਹੁੰਚਿਆ ਜਾਵੇ ਔਰ ਵੱਡੀਆਂ ਸ਼ਖਸੀਅਤਾਂ ਪਹੁੰਚਣਗੀਆਂ ਜਿਹੜੀਆਂ ਜਿਹੜਾ ਇਤਿਹਾਸ ਹੈ ਉਹਨੂੰ ਦੁਹਰਾਉਣਗੀਆਂ, ਉਹਨਾਂ ਨੂੰ ਦੱਸਣਗੀਆਂ, ਸਿਖਲਾਉਣਗੀਆਂ। ਲੇਕਿਨ ਨਾਲ ਦੇ ਨਾਲ 11 ਤਰੀਕ ਨੂੰ ਜਿਹੜਾ ਆ ਫਤਿਹਗੜ੍ਹ ਸਾਹਿਬ ਤੋਂ ਇੱਕ ਰੋਸ ਮਾਰਚ ਵੀ ਕੱਢਿਆ ਜਾਏਗਾ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.